ਮੈਂ ਗਿਆਨ ਦੇ ਵਾਧੇ ਲਈ ਇਹ ਵਚਨ ਕਰਾਂ, ਜਿਹੜਾ ਪਿੰਜਰਾ ਸਤਿਗੁਰੂ ਜੀ ਲਈ ਰੱਖਿਆ ਗਿਆ ਸੀ ਨਾ, ਉਹਦੇ ਦਰਸ਼ਨ ਕਰਿਓ, ਦਿੱਲੀ ਦੇ ਰੋਹੜੀ ਇਲਾਕੇ ਵਿੱਚ ਹੈ ਉਹ। ਉਹ ਉਹ ਪਰਿਵਾਰ ਹੁਣ ਜਾਪਾਨ ਚਲੇ ਗਿਆ, ਦਰਸ਼ਨ ਨਹੀਂ ਕਰਾਉਂਦੇ, ਜੇ ਕਿਤੇ ਹੋ ਜਾਵੇ ਤਾਂ ਫੋਟੋ ਨਹੀਂ ਖਿੱਚਣ ਦਿੰਦੇ। ਜਦੋਂ ਸ਼੍ਰੋਮਣੀ ਪ੍ਰਬੰਧਕ ਕਮੇਟੀ ਦੇ ਕੋਲੋਂ ਇਹ ਸੇਵਾ ਲਈ ਗਈ ਨਾ, ਮਹੰਤਾਂ ਨੇ ਉਹ ਕਬਾੜ 'ਚ ਵੇਚ ਦਿੱਤਾ। ਤੇ ਜਿੱਥੇ ਸਤਿਗੁਰੂ, ਇਹ ਮੈਂ ਤਾਂ ਵਚਨ ਸਾਂਝਾ ਕਰਨ ਲੱਗਾ, ਗੁਰੂ ਨੇ ਕਲਾ ਨਹੀਂ ਵਰਤਾਈ, ਗੁਰੂ ਨੇ ਆਪਣੇ ਆਪ ਨੂੰ ਤਿਆਰ ਕੀਤਾ। ਬਾਬਾ ਬਕਾਲਾ ਸਾਹਿਬ, ਭੋਰਾ ਸਾਹਿਬ ਦੇਖਿਓ ਜਾ ਕੇ। ਚਲੋ ਹੁਣ ਤਾਂ ਮਹਾਰਾਜ ਜੀ ਦੀ ਬੜੀ ਕਿਰਪਾ, ਉਹ ਸਾਡੇ ਆਪਣੇ ਨੇ, ਨਿੰਦਿਆ ਕਰਨ ਨੂੰ ਦਿਲ ਨਹੀਂ ਕਰਦਾ, ਹਰੇਕ ਥਾਂ ਗੋਲਕਾਂ ਰੱਖੀ ਜਾਂਦੇ ਨੇ। ਪਰ ਜਿਹੜਾ ਮਹਾਰਾਜ ਜੀ ਦਾ ਭੋਰਾ ਸਾਹਿਬ ਸੀ, ਉਹਦੀ ਸਾਢੇ ਪੰਜ ਫੁੱਟ ਤੋਂ ਜ਼ਿਆਦਾ ਹਾਈਟ ਨਹੀਂ ਸੀ। ਉਹਦੇ ਵਿੱਚ ਇੱਕ ਬੰਦਾ ਖਲੋ ਸਕਦਾ ਸੀ ਨੀਵੀਂ ਪਾ ਕੇ, ਆਪਣੀਆਂ ਬਾਹਾਂ ਇਕੱਤਰ ਕਰਕੇ, ਝੋਣ ਝੁਕਾ ਕੇ। ਐਵੇਂ ਨਹੀਂ ਸਤਿਗੁਰੂ ਜੀ ਦੋ ਦਿਨ ਪਿੰਜਰੇ 'ਚ ਖੜੇ ਰਹੇ। ਉਹਦੀਆਂ ਸਿਰ ਵਾਲੀਆਂ ਤਿੰਨ ਤਿੰਨ ਇੰਚੀ ਸੂਲਾਂ ਨੇ, ਪੰਜ ਇੰਚੀ ਇੱਧਰ ਨੇ, ਪੰਜ ਇੰਚੀ ਇੱਧਰ। ਸਤਿਗੁਰੂ ਜੀ ਬਿਲਕੁਲ ਸਟੇਬਲ ਖੜੇ ਨੇ, ਉਹਦੇ ਨਾਮ ਵਿੱਚ ਰੰਗ ਹੋ ਕੇ। ਮਹਾਰਾਜ ਜੀ ਦੇ ਅੱਗੇ ਲੈ ਕੇ ਆਏ ਭਾਈ ਮਤੀ ਦਾਸ ਜੀ ਨੂੰ, ਕਹਿੰਦੇ ਚੱਲ ਬਈ ਸੱਜਣਾ, ਤੇਰੀ ਵਾਰੀ ਹੈ ਅੱਜ ਸ਼ਹੀਦੀ ਦੀ, ਨਾਮ ਧਿਆ ਲੈ। ਕਹਿੰਦੇ ਦੰਦੇ ਤਿੱਖੇ ਕਰੋ, ਅਸੀਂ ਆਪਣਾ ਮਨ ਤਿੱਖਾ ਕਰੀਏ ਗੁਰੂ ਦੀ ਬਾਣੀ ਪੜ੍ਹ ਕੇ। ਸਤਿਗੁਰੂ ਜੀ।